ਹਰੇ ਰਾਮ ਹਰੇ ਰਾਮ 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 ਹਰੇ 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 ਕ੍ਰਿਸ਼ਨ ਹਰੇ ਕ੍ਰਿਸ਼ਨ ਕ੍ਰਿਸ਼ਨ
ਬੋਲੋ ਰਾਮ ਰਾਮ ਰਾਮ, ਬੋਲੋ ਰਾਮ ਰਾਮ ਸ਼ਾਮ, ਬੋਲੋ ਰਾਮ।
ਰਾਮ ਬੋਲੋ ਸ਼ਾਮ ਸ਼ਾਮ ਸ਼ਾਮ।
ਏਕ ਕੰਸ ਪਾਪੀ ਕੋ ਮਾਰੇ। ਰਾਮ ਹਰੇ ਰਾਮ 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 ਹਰੇ ਹਰੇ, ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ ਹਰੇ।
ਹਰੇ ਰਾਮ ਹਰੇ ਰਾਮ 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 ਹਰੇ
ਨਾਥ ਗੰਗੇ।
ਹਰ ਹਰ ਮਹਾਦੇਵ ਸ਼ੰਭੋ, ਕਾਸ਼ੀ ਵਿਸ਼ਵਨਾਥ ਗੰਗੇ।
ਕਾਸ਼ੀ ਵਿਸ਼ਵਨਾਥ ਗੰਗੇ, ਕਾਸ਼ੀ ਅਮਰਨਾਥ ਗੰਗੇ।
ਕਾਸ਼ੀ ਵਿਸ਼ਵਨਾਥ ਗੰਗੇ, ਕਾਸ਼ੀ ਅਮਰਨਾਥ ਗੰਗੇ।
ਕਾਸ਼ੀ ਵਿਸ਼ਵਨਾਥ ਗੰਗੇ, ਕਾਸ਼ੀ ਅਮਰਨਾਥ ਗੰਗੇ।
ਕਾਸ਼ੀ ਵਿਸ਼ਵਨਾਥ
ਕਾਸ਼ੀ ਅਮਰਨਾਥ ਗੰਗੇ।
ਕਾਸ਼ੀ ਵਿਸ਼ਵਨਾਥ ਗੰਗੇ, ਕਾਸ਼ੀ ਅਮਰਨਾਥ ਗੰਗੇ।
ਕਾਸ਼ੀ ਵਿਸ਼ਵਨਾਥ ਗੰਗੇ, ਕਾਸ਼ੀ ਅਮਰਨਾਥ ਗੰਗੇ।
ਕਾਸ਼ੀ ਵਿਸ਼ਵਨਾਥ ਗੰਗੇ, ਕਾਸ਼ੀ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮਹਾਸ਼ਿਵਰਾਤਰੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਅਤੇ ਸਾਡੀ ਨੌਜਵਾਨ ਸਭਾ ਵੱਲੋਂ ਸਹਿ ਸਹਿਯੋਗ ਦਿੱਤਾ ਗਿਆ ਅਤੇ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ। ਜੈ।
ਜੈ ਸ਼੍ਰੀ ਰਾਮ ਜੀ। ਇਲਾਕੇ ਦੀਆਂ ਸਾਰੀ ਸੰਗਤਾਂ ਨੂੰ ਮਹਾਸ਼ਿਵਰਾਤਰੀ ਦੇ ਮੌਕੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੋ ਅੱਜ ਮਾਣਕੋ ਦੇ ਸ਼ਿਵ ਦਵਾਲਾ ਵਿਖੇ ਪ੍ਰੋਗਰਾਮ ਮਨਾ ਰਹੇ ਹਾਂ। ਮਹਾਰਾਜ ਦੀ ਬਹੁਤ ਕਿਰਪਾ ਹੈ ਜੀ, ਸਾਰੀ ਸੰਗਤ ਬਹੁਤ ਵਧੀਆ ਇਕੱਠੀ ਹੋ ਕੇ ਆਈ ਹੈ। ਲੰਗਰ ਅਟੁੱਟ ਚੱਲ ਰਹੇ ਨੇ। ਮਹਾ ਜੀ ਮਹਾਦੇਵ ਜੀ ਦਾ ਬਹੁਤ ਬਹੁਤ ਆਸ਼ੀਰਵਾਦ ਆ। ਸਾਰੇ ਭਰਾ ਆਪਣੇ ਇਕੱਠੇ ਹੋ ਕੇ ਮਹਾਸ਼ਿਵਰਾਤਰੀ ਦਾ ਪਰਬ ਮਨਾ ਰਹੇ ਹਾਂ। ਮੈਂ ਬਾਬਾ ਜੀ ਅੱਗੇ ਇਹੀ ਅਰਦਾਸ ਕਰਦਾ ਕਿ ਆਈ ਹੋਈ ਸੰਗਤ ਦੇ ਦੂਰੋਂ ਨੇੜਿਓਂ ਚੱਲ ਕੇ ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖਣ ਅਤੇ ਅੱਗੇ ਤੋਂ ਵੀ ਸਾਨੂੰ ਇੱਦਾਂ ਦਾ ਹੀ ਬਲ ਬਖਸ਼ਣ ਕਿ ਅਸੀਂ ਧੂਮ ਧਾਮ ਨਾਲ ਮਹਾਸ਼ਿਵਰਾਤਰੀ ਦਾ ਪਰਬ ਮਨਾ ਸਕੀਏ। ਧੰਨਵਾਦ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਹਲਟੀ ਵੇ ਵਿਖੇ ਮਨਾਇਆ ਗਿਆ ਸ਼ਿਵਰਾਤਰੀ ਦਾ ਪ੍ਰੋਗਰਾਮ ਬਹੁਤ ਧੂਮ-ਧਾਮ ਨਾਲ ਮਨਾਇਆ ਗਿਆ ਅਤੇ ਸਾਰੀ ਸੰਗਤ ਦੇ ਨਾਲ ਸਹਿਯੋਗ ਦੇ ਨਾਲ ਇਹ ਮਨਾਇਆ ਗਿਆ ਜੀ। ਵਾਹਿਗੁਰੂ ਜੀ। ਠੀਕ ਹੈ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮੈਂ ਸਮੂਹ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੋ ਇਸ ਪਾਵਨ ਉਤਸਵ 'ਤੇ ਸਾਰੇ ਬਿਰਾਜਮਾਨ ਹੋਏ ਆ, ਪਹੁੰਚੇ ਆ। ਅਸੀਂ ਪਿੰਡ ਮਾਣਕੋ ਵਿੱਚ ਹਲਟੀ ਸਾਹਿਬ ਗੁਰਦੁਆਰਾ ਵਿਖੇ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਮਨਾਇਆ ਅਤੇ ਮੈਂ ਸਾਰੇ ਪਿੰਡ ਮਾਣਕੋ ਦੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜਿਹੜੇ ਸਾਡੇ ਨਾਲ ਸਹਿਯੋਗ ਦਿੱਤਾ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।